ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸੋਲਾਂ ਬਾਏ ਸੱਤ ਦੀ ਟਰਾਲੀ ਵਿਕਾਊ ਆ, ਮਾਡਲ ਦੋ ਹਜ਼ਾਰ ਤੇਈ, full accessory, double tyre, ਬਲੈਤੀਰਮ, area Jalandhar Hoshiarpur road Mandiala. ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ ਜੀ ਇਹਦਾ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਫੁੱਲ ਹੈਵੀ ਟਰਾਲੀ ਹੈਗੀ, ਏਰੀਆ ਹੈਗਾ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ। ਛਿਹੱਤਰ ਪੰਜ ਸੌ ਅੱਸੀ ਤੀਹ ਨੌ ਸੌ ਸਤਾਹਠ ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਲਾਂ ਬਾਏ ਸੱਤ ਦੀ ਟਰਾਲੀ ਦੋ ਲੱਖ ਪਚਵੰਜਾ ਹਜ਼ਾਰ ਚ ਖਰੀਦ ਸਕਦੇ ਹੋ। ਕੇ ਐਸ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਇੱਕ ਲੱਖ ਅਠਾਹਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਅੱਡਾ ਅਮਰਕੋਟ। ਬਾਕੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ਼ ਕੰਡੀਸ਼ਨ ਹੈ, ਕੋਈ ਗਲਿਆ ਸੜਿਆ ਨਹੀਂ ਜੀ, ਜਮਾ ਓਕੇ ਹੈ। ਤੁਸੀਂ ਬਸ ਮਾਲਕ ਵੀਰ ਦੇ ਨਾਲ ਜਾ ਕੇ ਡੀਲ ਕਰ ਸਕਦੇ ਹੋ। ਇੱਕ ਲੱਖ ਅਠਾਹਠ ਹਜ਼ਾਰ ਰੇਟ ਹੈ ਜੀ, ਪੰਦਰਾਂ ਮਾਡਲ ਹੈਗਾ। ਨੜਿਨਵੇਂ ਇੱਕ ਸੌ ਚਾਲੀ ਅਠਾਨਵੇਂ ਪੂਰਾ ਤਿੰਨ ਸੌ, ਨੜਿਨਵੇਂ ਇੱਕ ਸੌ ਚਾਲੀ ਅਠਾਨਵੇਂ ਪੂਰਾ ਤਿੰਨ ਸੌ, ਇਸ ਨੰਬਰ ਤੇ ਫੋਨ ਕਰਕੇ ਕੇ ਐਸ ਦਾ ਰੀਪਰ ਖਰੀਦ ਸਕਦੇ ਹੋ। ਬਲਾਚੌਰ ਏਰੀਏ ਦੇ ਵਿੱਚ ਇਸ ਵੀਰ ਨੂੰ ਜੀ ਦਸ ਕਿੱਲੇ ਜ਼ਮੀਨ ਚਾਹੀਦੀ ਹੈ, ਬਾਰਾਂ ਲੱਖ ਤੋਂ ਲੈ ਕੇ ਪੰਦਰਾਂ ਲੱਖ ਦੀ ਰੇਂਜ ਦੇ ਵਿੱਚ। ਜੇਕਰ ਕੋਈ ਵੀਰ ਵੇਚਣ ਦਾ ਚਾਹਵਾਨ ਹੋਵੇ, ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੇ। ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਨੌ ਸੌ ਤਰੇਹਠ ਚੁਤਾਲੀ ਤਿੰਨ ਸੌ ਬਿਆਸੀ ਇਹ ਵੀਰ ਦਾ ਨੰਬਰ, ਇਸ ਨੰਬਰ ਤੇ ਸੰਪਰਕ ਕਰੋ। ਡਾਕਰ ਝੋਨੇ ਵਾਲਾ ਬਾਣ ਵਿਕਾਊ ਹੈ ਜੀ, ਵਿੱਚ ਮੋਟਰ ਕਨੈਕਸ਼ਨ ਲੱਗਿਆ, ਤਕਸੀਮ ਟੱਕ ਹੈ, ਕੋਈ ਰੌਲੇ ਵਾਲਾ ਬਾਣ ਨਹੀਂ ਜੀ। ਤਿੰਨ ਕਿੱਲੇ ਜ਼ਮੀਨ ਹੈ ਸਾਰੀ, ਏਰੀਆ ਪਿੰਡ ਚਕੋਹੀ ਨੇੜੇ ਖੰਨਾ। ਰੇਟ ਦੀ ਗੱਲ ਕਰੀਏ ਤਾਂ ਬੱਤੀ ਲੱਖ ਰੁਪਇਆ ਕਿੱਲੇ ਦਾ, ਦੋ ਕਿੱਲਿਆਂ ਦੇ ਵਿੱਚ ਗੰਨਾ ਲੱਗਿਆ ਹੋਇਆ, ਇੱਕ ਕਿੱਲੇ ਦੇ ਵਿੱਚ ਕਣਕ ਹੈ ਜੀ। ਤੇ ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਦੇਖ ਸਕਦੇ ਹੋ। ਅਠਾਨਵੇਂ ਇੱਕ ਸੌ ਅੜਤਾਲੀ ਇਕੱਤੀ ਨੌ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਡਾਕਰ ਝੋਨੇ ਵਾਲਾ ਬਾਣ ਹੈ ਜਿਹੜਾ ਤੁਸੀਂ ਬੱਤੀ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਸੋਨਾਲੀਕਾ ਸੱਤ ਸੌ ਚਾਲੀ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ, ਐਚ ਪੀ, ਏਰੀਆ ਜੀ ਪਿੰਡ ਮੌੜ ਨਾਭਾ ਤਪਾ ਬਰਨਾਲਾ। ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ, ਬਾਕੀ ਓਕੇ ਕੰਡੀਸ਼ਨ ਹੈ, ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਦੋ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖੇ ਗਿਆ। ਇਕਿਆਸੀ ਚਾਰ ਸੌ ਸੱਠ ਜ਼ੀਰੋ ਚਾਲੀ ਚੁਤਾਲੀ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। Arjun ਛੇ ਸੌ ਪੰਜ four by four tractor ਵਿਕਾਊ, ਏਸੀ ਕੇਬਨ, ਮਾਡਲ ਦੋ ਹਜ਼ਾਰ ਬਾਈ, ਕਾਪੀ ਦੋ ਹਜ਼ਾਰ ਤੇਈ ਦੀ ਹੈ, ਦੋ ਸੌ ਘੰਟੇ ਚੱਲਿਆ ਜੀ, ਨਗਦ ਕੈਸ਼, ਏਰੀਆ ਪਾਤੜਾਂ ਪਟਿਆਲਾ। ਦੋ ਹਜ਼ਾਰ ਤੇਈ ਦੀ ਕਾਪੀ ਹੈ, ਮਾਡਲ ਦੋ ਹਜ਼ਾਰ ਬਾਈ ਹੈ ਜੀ। Arjun ਛੇ ਸੌ ਪੰਜ four by four tractor, A C cabin, ਦੋ ਸੌ ਘੰਟਾ ਹੀ ਚੱਲਿਆ, ਨਗਦ ਕੈਸ਼, ਏਰੀਆ ਪਾਤੜਾਂ ਪਟਿਆਲਾ। ਤੇ ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਤੇ ਨੰਬਰ ਤੁਸੀਂ ਨੋਟ ਕਰ ਲਓ, ਇਸ ਨੰਬਰ ਤੇ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਚੁਰਾਨਵੇਂ ਇੱਕ ਸੌ ਬਹੱਤਰ ਇਕਤਾਲੀ ਅੱਠ ਸੌ ਚੁਰਾਨਵੇਂ ਇਸ ਨੰਬਰ ਤੇ ਖਰੀਦ ਸਕਦੇ ਹੋ।
ਬੂਰਾ ਝੋਟਾ ਵਿਕਾਊ ਹੈ ਜੀ, ਬੂਰਾ ਝੋਟਾ ਵਿਕਾਊ ਹੈ ਜੀ। ਏਰੀਆ ਖੁੱਡਾ ਕਲਾਂ, ਅਠਾਨਵੇਂ ਸੱਤ ਸੌ ਛਿਆਸੀ ਅਠਾਹਠ ਇੱਕ ਸੌ ਅਠਾਸੀ, ਇਸ ਨੰਬਰ ਤੇ ਫੋਨ ਕਰਕੇ ਬੂਰਾ ਝੋਟਾ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲੈਂਡ ਫੋਰਸ ਦੀ ਝੋਨਾ ਬਿਜਾਈ ਮਸ਼ੀਨ ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਸੱਠ ਹਜ਼ਾਰ ਰੁਪਏ ਦਾ ਰੇਟ। ਏਰੀਆ ਨੜਿਨਵੇਂ ਇੱਕ ਸੌ ਛਿਆਲੀ ਪੰਦਰਾਂ ਪੰਜ ਸੌ ਸੋਲਾਂ, ਇਸ ਨੰਬਰ ਤੇ ਫੋਨ ਕਰਕੇ ਲੈਂਡ ਫੋਰਸ ਦੀ ਝੋਨਾ ਬਿਜਾਈ ਮਸ਼ੀਨ ਦੋ ਹਜ਼ਾਰ ਉੱਨੀ ਮਾਡਲ ਤੁਸੀਂ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਖੰਨੇ ਏਰੀਆ ਦੇ ਵਿੱਚ ਇਹ ਮਸ਼ੀਨ ਖੜੀ ਹੈ, ਜਾ ਕੇ ਚੈੱਕ ਕਰਕੇ ਜੀ ਮਾਲਕ ਵੀਰ ਦੇ ਨਾਲ ਗੱਲਬਾਤ ਕਰਕੇ ਖਰੀਦੋ। ਫੀਏਟ ਲੀਨੀਆ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ, ਗੱਡੀ ਦੂਜੇ ਨਾਂ ਹੈ, ਹਰਿਆਣਾ ਨੰਬਰ ਹੈ ਜੀ, ਟਾਇਰ ਨਵੇਂ ਨੇ, ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ, ਨੱਬੇ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਤੁਸੀਂ ਮੌਕੇ ਤੇ ਗੱਲ ਕਰ ਸਕਦੇ ਹੋ। ਏਰੀਆ ਜੀ ਵੀਰ ਦਾ ਮਾਨਸਾ, ਅਠਾਨਵੇਂ ਸੱਤ ਸੌ ਛਿਆਹਠ ਇਕਿਆਸੀ ਨੌ ਸੌ ਪੈਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਰੇਹੜੀ ਵਿਕਾਊ ਹੈ ਜੀ, ਜਮਾਂ ਨਵੀਂ ਕੰਡੀਸ਼ਨ ਹੈ, ਟਾਇਰ ਨਾਲ ਦੇ ਨੇ ਜੀ। ਰੇਟ ਹੈਗਾ ਜੀ ਇਹਦਾ ਨੌ ਹਜ਼ਾਰ, ਨੌ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਮਹਿਲ ਕਲਾਂ, ਅਠਾਨਵੇਂ ਸੱਤ ਸੌ ਪੈਂਹਠ ਤੀਹ ਪੰਜ ਸੌ ਸੰਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੇਹੜੀ ਹੈ ਜਿਹੜੀ ਨੌ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਖਨੌਰੀ ਮੰਡੀ ਏਰੀਏ 'ਚ ਮੋਟਰ ਕਨੈਕਸ਼ਨ ਚਾਹੀਦਾ ਇਸ ਵੀਰ ਨੂੰ, ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ ਤਾਂ ਸੰਪਰਕ ਕਰੋ। ਖਨੌਰੀ ਮੰਡੀ ਦੇ ਵਿੱਚ ਸਤਾਸੀ ਜ਼ੀਰੋ ਅੱਸੀ ਇਕਾਨਵੇਂ ਇੱਕ ਸੌ ਅਠਾਈ ਇਹ ਨੰਬਰ ਹੈ, ਨੰਬਰ ਨੋਟ ਕਰ ਲਓ ਜੀ। ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰਨ। ਕੇ ਐਸ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ, ਕੰਡੀਸ਼ਨ ਦੋ ਹਜ਼ਾਰ ਇੱਕੀ ਵਰਗੀ ਹੈ, ਰੇਟ ਹੈ ਜੀ ਢਾਈ ਲੱਖ ਰੁਪਿਆ। ਏਰੀਆ ਰਾਊਕੇ ਕਲਾਂ ਮੋਗਾ, ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਚੁਰਾਨਵੇਂ ਛੇ ਸੌ ਚੌਂਤੀ ਬੱਤੀ ਤਿੰਨ ਸੌ ਦੋ, ਇਸ ਨੰਬਰ ਤੇ ਫੋਨ ਕਰਕੇ ਕੇ ਐਸ ਦਾ ਰੀਪਰ ਦੋ ਹਜ਼ਾਰ ਉੱਨੀ ਮਾਡਲ ਢਾਈ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਅੱਠ ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ ਲੱਗੀ ਹੈ, ਇੱਕ ਕਿੱਲਾ ਰੋਡ ਦਾ ਫਰੰਟ, ਮੋਟਰ ਵੀ ਰੋਡ ਤੇ ਹੈ। ਏਰੀਆ ਦੇਵੀਗੜ੍ਹ ਪਟਿਆਲਾ, ਪੈਂਤੀ ਲੱਖ ਰੁਪਇਆ ਰੇਟ ਹੈ ਜੀ ਕਿੱਲੇ ਦਾ। ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ, ਬਹੁਤ ਸੋਹਣੀ ਵੀਡੀਓ ਹੈਗੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਅੱਠ ਕਿੱਲੇ ਜ਼ਮੀਨ ਹੈ, ਇੱਕ ਕਿੱਲਾ ਰੋਡ ਦਾ ਫਰੰਟ ਤੇ ਰੋਡ ਤੇ ਹੀ ਮੋਟਰ ਲੱਗੀ ਹੋਈ ਹੈ। ਰੇਟ ਹੈ ਪੈਂਤੀ ਲੱਖ ਰੁਪਇਆ ਕਿੱਲੇ ਦਾ। ਬਾਕੀ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਨੜਿਨਵੇਂ ਨੌ ਸੌ ਬਾਹਠ ਤਰੇਹਠ ਇੱਕ ਸੌ ਚੁਹੱਤਰ, ਇਸ ਨੰਬਰ ਤੇ ਫੋਨ ਕਰਕੇ ਅੱਠ ਕਿੱਲੇ ਜ਼ਮੀਨ ਪੈਂਤੀ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ।
ਇੱਕ ਹੋਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਜੀ, ਜ਼ਮੀਨਾਂ ਤੇ ਪਲਾਟਾਂ ਵਾਲੇ ਵੀਰਾਂ ਨੂੰ ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਫੋਨ ਟੇਢਾ ਕਰਕੇ ਪ੍ਰੋਪਰ ਵੀਡੀਓ ਬਣਾ ਕੇ ਭੇਜੋ ਜੀ, ਤਾਂ ਕਿ ਤੁਹਾਡੀ ਜ਼ਮੀਨ ਜਾਂ ਪਲਾਟ ਜਲਦੀ ਸੇਲ ਹੋ ਸਕੇ। ਤੇ ਜੇਕਰ ਕੋਈ ਵੀ ਮੇਰਾ ਵੀਰ ਭੈਣ ਭਰਾ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਨੰਬਰ ਤੁਸੀਂ ਨੋਟ ਕਰ ਲਓ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਕਰਨਾ ਕੀ ਹੈ, ਪੰਜ ਤੋਂ ਸੱਤ ਫੋਟੋਆਂ ਪ੍ਰੋਪਰ ਵੀਡੀਓ ਬਣਾਉਣੀ ਹੈ। ਫੋਟੋਆਂ ਤੇ ਵੀਡੀਓ ਫੋਨ ਟੇਢਾ ਕਰਕੇ ਹੀ ਬਣਾਉਣੀਆਂ ਨੇ। ਉਸ ਤੋਂ ਬਾਅਦ ਸਾਰੀ ਜਾਣਕਾਰੀ ਦੇ ਕੇ ਤੁਸੀਂ ਸਾਨੂੰ ਐਡ WhatsApp ਕਰ ਸਕਦੇ ਹੋ। ਤੁਹਾਡੀ ad tractor Mela channel and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ। ਤੇ ਜਿਹੜੀ ਕਿਸੇ ਕਿਸੇ ਵੀ ਤਰ੍ਹਾਂ ਦੀ ਸ਼ਾਰਟ ਰੀਲ ਦੇ ਵਿੱਚ ਐਡ ਚੱਲਦੀ ਹੈ ਤਾਂ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਜਿਹਦੇ ਵਿੱਚ ਮਾਲਕ ਦਾ ਨੰਬਰ ਦਿੱਤਾ ਹੁੰਦਾ। ਕਈ ਵਾਰੀ ਵੀਰ ਸਟਾਰਟਿੰਗ ਦੇ ਵਿੱਚ ਬਸ ਮਾੜੀ ਜਿਹੀ ਵੀਡੀਓ ਦੇਖਦੇ ਨੇ, ਉਸ ਤੋਂ ਬਾਅਦ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ WhatsApp number add ਕਰਵਾਉਣ ਦੇ ਲਈ ਇਸ ਤੇ ਕਾਲ ਕਰਕੇ ਪੁੱਛਦੇ ਨੇ ਕਿ ਤੁਹਾਡੇ ਕੋਲ ਜ਼ਮੀਨ, ਪਲਾਟ, ਕਿਹੜਾ ਚੀਜ਼ ਵਿਕਾਊ ਹੈ। ਸੋ ਵੀਰ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਤੇ ਮਾਲਕਾਂ ਦੇ ਨੰਬਰ ਹੁੰਦੇ ਨੇ ਜਿਹੜੇ ਉਹ ਰਿਕਾਰਡਿੰਗ ਵੀ ਕੀਤੇ ਹੁੰਦੇ ਨੇ ਤੇ ਬਾਕੀ ਨੰਬਰ ਵਿੱਚ ਲਿਖੇ ਹੋਏ ਵੀ ਸ਼ੋਅ ਹੁੰਦੇ ਨੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਉਹ ਨੰਬਰ ਚੈੱਕ ਕਰਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ, ਉਹਨਾਂ ਤੇ ਕਾਲ ਕਰਿਆ ਕਰੋ ਜੀ। ਸੋ ਵੀਡੀਓ ਨੂੰ ਜਿਹੜੇ ਵੀਰ ਸ਼ੇਅਰ ਕਰ ਰਹੇ ਨੇ, ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀ ਮਦਦ ਹੋ ਸਕਦੀ ਹੈ, ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਇੱਕ ਸ਼ੇਅਰ ਤੇ ਇੱਕ ਲਾਈਕ ਤਾਂ ਜ਼ਰੂਰ ਕਰਿਆ ਕਰੋ ਤੇ ਵਧੀਆ ਕਮੈਂਟ ਕਰਿਆ ਕਰੋ। ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿ ਤੁਹਾਡਾ ਕਿਹੜਾ ਪਿੰਡ, ਕਿਹੜਾ ਸ਼ਹਿਰ, ਕਿੱਥੋਂ ਵੀਰ ਦੇਖ ਰਹੇ ਨੇ ਵੀਡੀਓ ਨੂੰ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।